ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kuku di Kitchen ਵਿੱਚ। ਅੱਜ ਅਸੀਂ ਆਪਣੀ ਕਿਚਨ ਵਿੱਚ ਸਰਦੀਆਂ ਦੀ ਜਾਨ ਲੈ ਕੇ ਆਏ ਹਾਂ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਜੋ ਕਿ ਹਰ ਕਿਸੇ ਨੂੰ ਬਹੁਤ ਹੀ ਪਸੰਦ ਹੁੰਦਾ ਹੈ। ਤੇ ਇਸ ਰੈਸਪੀ ਵਿੱਚ ਅਸੀਂ ਤੁਹਾਨੂੰ ਮੱਕੀ ਦੀ ਰੋਟੀ ਬਣਾਉਣੀ ਵੀ ਸਿਖਾਵਾਂਗੇ, ਜਿਹਦੇ ਬਿਨਾਂ ਕਿ ਸਾਗ ਹਮੇਸ਼ਾ ਅਧੂਰਾ ਰਹਿੰਦਾ ਹੈ। ਇਹਦੇ ਵਾਸਤੇ ਅਸੀਂ ਸਰੋਂ ਦਾ ਸਾਗ ਲਿੱਤਾ 2 ਗੁੱਛੀਆਂ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਗੰਦੇ ਪੱਤੇ ਆਪਾਂ ਬਾਹਰ ਕੱਢ ਦਾਂਗੇ, ਜਿਹੜੀਆਂ ਗੰਦਲਾਂ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਛਿੱਲ ਲਵਾਂਗੇ। ਤੇ ਅੱਧੀ ਗੁੱਛੀ ਅਸੀਂ ਲਿੱਤੀ ਹੈ ਪਾਲਕ। ਪਾਲਕ ਦੇ ਵੀ ਅਸੀਂ ਜ਼ਿਆਦਾ ਪੱਤੇ ਲਿੱਤੇ ਹੈ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿੱਤਾ। ਇਸੇ ਤਰੀਕੇ ਨਾਲ ਅੱਧੀ ਗੁੱਛੀ ਲਿੱਤੀ ਅਸੀਂ ਮੇਥੀ ਦੀ। ਮੇਥੀ ਦੀਆਂ ਅਸੀਂ ਸਿਰਫ ਪੱਤੀਆਂ ਦਾ ਇਸਤੇਮਾਲ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਸਾਰਾ ਸਾਗ ਇਹ ਸਾਫ਼ ਕਰ ਲੈਣਾ। ਫਿਰ ਇਹਨੂੰ ਬਰੀਕ ਕੱਟ ਕੇ 3-4 ਪਾਣੀਆਂ 'ਚ ਅਸੀਂ ਚੰਗੀ ਤਰ੍ਹਾਂ ਧੋ ਲਾਂਗੇ। ਤੁਸੀਂ ਕੱਟਣ ਤੋਂ ਪਹਿਲਾਂ ਵੀ ਧੋ ਸਕਦੇ ਹੋ। ਹੁਣ ਅਸੀਂ ਇੱਕ ਕੁੱਕਰ ਵਿੱਚ ਇੱਕ ਗਿਲਾਸ ਲਵਾਂਗੇ ਪਾਣੀ। ਪਾਣੀ ਨੂੰ ਅਸੀਂ ਉਦੋਂ ਤੱਕ ਗਰਮ ਕਰਨਾ ਜਦੋਂ ਤੱਕ ਕਿ ਇਹਦੇ 'ਚ ਉਬਾਲੀ ਨਹੀਂ ਆ ਜਾਂਦੀ। ਜਦੋਂ ਪਾਣੀ ਸਾਡਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਅਸੀਂ ਹੁਣ ਥੋੜ੍ਹਾ ਥੋੜ੍ਹਾ ਕਰਕੇ ਸਾਗ ਇਹਦੇ 'ਚ ਪਾਵਾਂਗੇ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਗ ਪਾਣੀ 'ਚ ਗਰਮ ਹੁੰਦਾ ਰਹੇਗਾ, ਇਹ ਥੱਲੇ ਹੁੰਦਾ ਰਹੇਗਾ ਤੇ ਤੁਸੀਂ ਹੋਰ ਸਾਗ ਇਹਦੇ 'ਚ ਪਾ ਸਕਦੇ ਹੋ। ਤੁਸੀਂ ਦੇਖੋਗੇ 5-7 ਮਿੰਟ ਬਾਅਦ ਹੀ ਇਹ ਸਾਰਾ ਸਾਗ ਜਿਹੜਾ ਨੀਚੇ ਹੁੰਦਾ ਰਹੇਗਾ ਤੇ ਗਰਮ ਹੋ ਕੇ ਇਹ ਅੱਧਾ ਹੋ ਜਾਏਗਾ। ਤੇ ਇਸ ਟਾਈਮ ਤੇ ਜਦੋਂ ਇਹ ਹਲਕਾ ਹਲਕਾ ਰਿੱਝਣਾ ਸ਼ੁਰੂ ਹੋ ਜਾਏਗਾ, ਅਸੀਂ ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ 5 ਸੀਟੀਆਂ ਆਉਣ ਤੱਕ ਪਕਾਵਾਂਗੇ। 5 ਸੀਟੀਆਂ ਆਉਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲਾਂਗੇ, ਚੰਗੀ ਤਰ੍ਹਾਂ ਸਾਗ ਨੂੰ ਕਰਾਂਗੇ ਮਿਕਸ। ਇਹਦੇ ਵਾਸਤੇ ਤੁਸੀਂ ਕਿਸੇ ਵੀ ਲੱਕੜ ਦੀ ਕੜਛੀ ਦਾ ਇਸਤੇਮਾਲ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ 1.5 ਗਿਲਾਸ ਗਰਮ ਕਰਕੇ ਪਾਣੀ ਪਾਵਾਂਗੇ। ਸਾਗ 'ਚ ਤੁਸੀਂ ਕਦੀ ਵੀ ਠੰਡਾ ਪਾਣੀ ਨਹੀਂ ਪਾਣਾ, ਇਹਦੇ ਨਾਲ ਇਹਦਾ ਪੂਰਾ ਸਵਾਦ ਖਰਾਬ ਹੋ ਜਾਂਦਾ ਹੈ। ਇਹਦੇ 'ਚ ਹਮੇਸ਼ਾ ਤੁਸੀਂ ਗਰਮ ਪਾਣੀ ਹੀ ਇਸਤੇਮਾਲ ਕਰਨਾ। ਤੇ ਹੁਣ ਅਸੀਂ ਦੁਬਾਰਾ ਤੋਂ ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ 5 ਵਿਸਲ ਆਉਣ ਤੱਕ ਦੁਬਾਰਾ ਪਕਾਵਾਂਗੇ।
5 ਤੋਂ 6 ਵਿਸਲ ਤੋਂ ਬਾਅਦ ਅਸੀਂ ਦੁਬਾਰਾ ਸਾਗ ਨੂੰ ਖੋਲ੍ਹ ਕੇ ਇੱਕ ਵਾਰੀ ਚੈੱਕ ਕਰਾਂਗੇ। ਸਾਗ ਦੇ ਕੁਝ ਪੱਤਿਆਂ ਨੂੰ ਅਸੀਂ ਦਬਾ ਕੇ ਦੇਖਾਂਗੇ, ਇਹ ਚੰਗੀ ਤਰ੍ਹਾਂ ਮਸਲਿਆ ਜਾ ਰਿਹਾ। ਇਹਦਾ ਮਤਲਬ ਸਾਗ 80% ਤੱਕ ਬਣ ਚੁੱਕਿਆ। ਇੱਥੇ ਹੁਣ ਅਸੀਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਦਰਦਰਾ ਕੁੱਟ ਕੇ ਇਹਦੇ 'ਚ ਪਾਵਾਂਗੇ ਤੇ ਨਮਕ ਪਾਵਾਂਗੇ। ਇਹ ਸਾਰਾ ਸਮਾਨ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਉਣਾ। ਵੈਸੇ ਸਾਗ ਵਿੱਚ ਲੂਣ ਮਿਰਚ ਹਮੇਸ਼ਾ ਤਿੱਖਾ ਹੀ ਚੱਲਦਾ, ਫਿੱਕਾ ਸਾਗ ਸਵਾਦ ਨਹੀਂ ਲੱਗਦਾ। ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ 2 ਸੀਟੀਆਂ ਹੋਰ ਲਗਾਵਾਂਗੇ। 2 ਸੀਟੀਆਂ ਲਗਾਉਣ ਤੋਂ ਬਾਅਦ ਸਾਗ ਸਾਡਾ ਆਲਣ ਪਾਉਣ ਵਾਸਤੇ ਬਿਲਕੁਲ ਤਿਆਰ ਹੋ ਗਿਆ। ਪਹਿਲਾਂ ਅਸੀਂ ਇਸ ਨੂੰ ਇੱਕ ਘੋਟਣੇ ਦੀ ਮਦਦ ਨਾਲ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ। ਹੁਣ ਅਸੀਂ ਇਸ ਵਿੱਚ 1 ਕੱਪ ਪਾਵਾਂਗੇ ਮੱਕੀ ਦਾ ਆਟਾ। ਆਟੇ ਨੂੰ ਤੁਸੀਂ ਅੱਧਾ ਅੱਧਾ ਕਰਕੇ ਮਿਕਸ ਕਰਿਓ। ਇਹਨੂੰ ਅਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਪਹਿਲਾਂ ਕਰ ਲਾਂਗੇ ਮਿਕਸ। ਤੇ ਹੁਣ ਅਸੀਂ ਇਹਦੇ 'ਚ ਅੱਧਾ ਕੱਪ ਪਾਵਾਂਗੇ ਪਾਣੀ ਤੇ ਤੁਸੀਂ ਇਹਨੂੰ ਕਿਸੇ ਵੀ ਹੈਂਡ ਬਲੈਂਡਰ ਨਾਲ ਜਾਂ ਘੋਟਣੇ ਨਾਲ ਚੰਗੀ ਤਰ੍ਹਾਂ ਘੋਟ ਲੈਣਾ ਤੇ ਇਸ ਸਭ ਨੂੰ ਇੱਕ ਸਾਰ ਕਰ ਲੈਣਾ। ਮੈਂ ਇੱਥੇ ਹੈਂਡ ਬਲੈਂਡਰ ਦਾ ਇਸਤੇਮਾਲ ਕੀਤਾ, ਇਹਦੇ ਨਾਲ ਇਹ ਕੰਮ ਜਲਦੀ ਹੋ ਜਾਂਦਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 2 ਗਲਾਸ ਗਰਮ ਪਾਣੀ। ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪਾਣੀ ਇਹਦੇ 'ਚ ਪਾਉਂਦੇ ਰਹਿਣਾ ਤੇ ਇਹਨੂੰ ਹਿਲਾਉਂਦੇ ਰਹਿਣਾ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਪਾਣੀ ਦੀ ਮਾਤਰਾ ਤੁਸੀਂ ਥੋੜ੍ਹੀ ਜਿਹੀ ਇਹਦੇ 'ਚ ਜ਼ਿਆਦਾ ਰੱਖਣੀ ਹੈ, ਯਾਨੀ ਸਾਗ ਨੂੰ ਤੁਸੀਂ ਥੋੜ੍ਹਾ ਪਤਲਾ ਰੱਖਣਾ ਹੈ।
ਕਿਉਂਕਿ ਹਲੇ ਅਸੀਂ ਸਾਗ ਨੂੰ ਸਿਮ ਗੈਸ ਤੇ ਰੱਖ ਕੇ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਇਹਦੇ 'ਚ ਪਾਇਆ ਹੋਇਆ ਆਟਾ ਸਾਡਾ ਚੰਗੀ ਤਰ੍ਹਾਂ ਪੱਕ ਨਾ ਜਾਵੇ। ਤੇ ਉਹਦੇ ਵਾਸਤੇ ਅਸੀਂ ਇਹਨੂੰ ਢੱਕ ਕੇ ਗੈਸ ਤੇ ਰੱਖਾਂਗੇ, ਕਿਉਂਕਿ ਇਹ ਜਦੋਂ ਗਰਮ ਹੋਏਗਾ, ਉਬਲੇਗਾ ਤਾਂ ਇਹਦੇ ਛਿੱਟੇ ਬਹੁਤ ਵੱਜਦੇ ਆ। ਪਰ ਇਹਨੂੰ ਅਸੀਂ ਹੌਲੀ-ਹੌਲੀ ਹਿਲਾਉਂਦੇ ਰਹਿਣਾ, ਨਹੀਂ ਤਾਂ ਜੋ ਅਸੀਂ ਇਹਦੇ 'ਚ ਮੱਕੀ ਦਾ ਆਟਾ ਪਾਇਆ ਉਹ ਇਹਦੇ ਥੱਲੇ ਚਿਪਕਦਾ ਰਹੇਗਾ। ਇਸ ਨੂੰ ਤੁਸੀਂ ਘੱਟ ਤੋਂ ਘੱਟ 15 ਤੋਂ 20 ਮਿੰਟ ਤੱਕ ਸਿਮ ਗੈਸ ਤੇ ਪਕਾਓਗੇ ਤੇ ਜਦੋਂ ਆਟਾ ਪੱਕੇਗਾ ਤੇ ਇਹ ਸਾਗ ਤੁਹਾਡਾ ਆਪਣੇ ਆਪ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਏਗਾ। ਇਸ ਤਰੀਕੇ ਨਾਲ ਸਾਗ ਸਾਡਾ ਬਣ ਕੇ ਤਿਆਰ ਹੋ ਜਾਏਗਾ। ਦੇਖੋ ਕਿੰਨਾ ਸੋਹਣਾ ਔਰ ਵਧੀਆ ਸਾਗ ਬਣ ਕੇ ਤਿਆਰ ਹੋਇਆ। ਤੇ ਆਓ ਹੁਣ ਅਸੀਂ ਇਹਨੂੰ ਤੜਕਾ ਲਗਾਉਂਦੇ ਹਾਂ। ਉਹਦੇ ਵਾਸਤੇ ਅਸੀਂ 2 ਵੱਡੇ ਚਮਚ ਸਰ੍ਹੋਂ ਦਾ ਤੇਲ ਗਰਮ ਕੀਤਾ। ਇਹਦੇ 'ਚ ਅਸੀਂ ਪਾਵਾਂਗੇ ਬਰੀਕ ਕੱਟਿਆ ਹੋਇਆ ਲਸਣ। ਅਗਰ ਤੁਸੀਂ ਚਾਹੋ ਤਾਂ ਤੁਸੀਂ ਦੇਸੀ ਘੀ 'ਚ ਵੀ ਤੜਕਾ ਲਗਾ ਸਕਦੇ ਹੋ। ਹੁਣ ਅਸੀਂ ਇਹਦੇ 'ਚ ਪਾਵਾਂਗੇ ਬਰੀਕ ਕੱਟਿਆ ਹੋਇਆ ਅਦਰਕ। ਇਹਨੂੰ ਵੀ ਅਸੀਂ 1 ਮਿੰਟ ਵਾਸਤੇ ਭੁੰਨਾਂਗੇ। ਤੇ ਕੁਝ ਪਾਵਾਂਗੇ ਅਸੀਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਭੁੰਨ ਲੈਣਾ। ਤੇ ਹੁਣ ਇਸ ਵਿੱਚ ਪਾਵਾਂਗੇ ਅਸੀਂ ਬਰੀਕ ਕੱਟਿਆ ਹੋਇਆ ਪਿਆਜ਼। ਤੇ ਪਿਆਜ਼ ਨੂੰ ਤੁਸੀਂ ਹਲਕਾ ਜਿਹਾ ਰੰਗ ਬਦਲਣ ਤੱਕ ਭੁੰਨ ਲੈਣਾ। ਪਿਆਜ਼ ਵੀ ਸਾਡਾ ਥੋੜ੍ਹਾ ਥੋੜ੍ਹਾ ਲਾਲ ਹੋਣਾ ਸ਼ੁਰੂ ਹੋ ਗਿਆ। ਤੇ ਇੱਥੇ ਅਸੀਂ ਇਹਦੇ 'ਚ ਪਾਵਾਂਗੇ 2 ਟਮਾਟਰ, ਜਿਨ੍ਹਾਂ ਨੂੰ ਕਿ ਅਸੀਂ ਬਰੀਕ ਕੱਟ ਲਿੱਤਾ। ਹੁਣ ਅਸੀਂ ਟਮਾਟਰਾਂ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ ਨਰਮ ਨਹੀਂ ਹੋ ਜਾਂਦੇ। ਟਮਾਟਰ ਸਾਡੇ ਪੱਕ ਕੇ ਚੰਗੀ ਤਰ੍ਹਾਂ ਨਾਲ ਤਿਆਰ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਇਹਦੇ ਵਿੱਚ ਸਾਗ ਪਾਵਾਂਗੇ। ਤੁਸੀਂ ਜਿੰਨਾ ਸਾਗ ਇੱਕ ਵਾਰ 'ਚ ਖਾਣਾ ਉਨਾ ਹੀ ਤੜਕੇ 'ਚ ਪਾਉਣਾ। ਬਾਕੀ ਸਾਗ ਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਹਨੂੰ ਦੁਬਾਰਾ ਤੜਕਾ ਲਾ ਕੇ ਖਾ ਸਕਦੇ ਹੋ। ਤੇ ਸਾਗ ਵਾਸਤੇ ਤਾਂ ਇਹ ਕਹਾਵਤ ਵੀ ਬਹੁਤ ਮਸ਼ਹੂਰ ਹੈ ਕਿ ਜਿੰਨਾ ਸਾਗ ਪੁਰਾਣਾ ਹੁੰਦਾ ਰਹਿੰਦਾ ਉਨਾ ਹੀ ਜ਼ਿਆਦਾ ਉਹ ਟੇਸਟੀ ਹੁੰਦਾ ਰਹਿੰਦਾ। ਇਸ ਤਰੀਕੇ ਨਾਲ ਤੁਸੀਂ ਸਾਗ ਬਣਾ ਕੇ ਤਿਆਰ ਕਰ ਲੈਣਾ। ਤੇ ਹੁਣ ਅਸੀਂ ਬਣਾਵਾਂਗੇ ਇਹਦੇ ਨਾਲ ਖਾਣ ਵਾਸਤੇ ਮੱਕੀ ਦੀ ਰੋਟੀ, ਜਿਹਦੇ ਵਾਸਤੇ ਅਸੀਂ ਇੱਥੇ 1.5 ਕੱਪ ਲਿੱਤਾ ਮੱਕੀ ਦਾ ਆਟਾ ਤੇ ਪਾਣੀ ਨੂੰ ਹਲਕਾ ਜਿਹਾ ਕੋਸਾ ਕਰਕੇ ਇਹਦੇ ਨਾਲ ਅਸੀਂ ਮਸਲ ਮਸਲ ਕੇ ਆਟੇ ਨੂੰ ਮੁਲਾਇਮ ਕਰ ਲੈਣਾ। ਜਿੰਨਾ ਜ਼ਿਆਦਾ ਤੁਸੀਂ ਆਪਣੇ ਆਟੇ ਨੂੰ ਮਸਲੋਗੇ, ਤੁਹਾਡਾ ਆਟਾ ਨਰਮ ਹੋਏਗਾ, ਤੁਹਾਡੀ ਰੋਟੀ ਉਨੀ ਹੀ ਵਧੀਆ ਬਣੇਗੀ।
ਜੇ ਤੁਹਾਤੋਂ ਸਾਰਾ ਆਟਾ ਇੱਕ ਵਾਰ 'ਚ ਇਕੱਠਾ ਨਾ ਮਲਿਆ ਜਾਵੇ ਤਾਂ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ, ਯਾਨੀ ਕਿ ਇੱਕ ਰੋਟੀ ਜਾਂ ਦੋ ਰੋਟੀ ਦੇ ਆਟੇ ਨੂੰ ਵੀ ਚੰਗੀ ਤਰ੍ਹਾਂ ਨਾਲ ਮਲ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇੱਕ ਪੇੜੇ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਤਿਆਰ ਕਰ ਲੈਣਾ। ਤੇ ਜਦੋਂ ਇਹ ਆਟਾ ਚੰਗੀ ਤਰ੍ਹਾਂ ਨਰਮ ਹੋ ਜਾਏਗਾ ਤਾਂ ਤੁਸੀਂ ਇਹਦਾ ਇੱਕ ਥੋੜ੍ਹਾ ਵੱਡਾ ਪੇੜਾ ਬਣਾ ਲੈਣਾ। ਜਿਸ ਤਰ੍ਹਾਂ ਤੁਸੀਂ ਕਣਕ ਦੇ ਆਟੇ ਦੀ ਰੋਟੀ ਬਣਾਉਂਦੇ ਹੋ ਤਾਂ ਪੇੜਾ ਥੋੜ੍ਹਾ ਛੋਟਾ ਹੁੰਦਾ, ਇਸ ਦਾ ਪੇੜਾ ਤੁਸੀਂ ਥੋੜ੍ਹਾ ਵੱਡਾ ਰੱਖਣਾ। ਤੇ ਜੇ ਤੁਹਾਡੇ ਤੋਂ ਹੱਥਾਂ ਨਾਲ ਇਹ ਰੋਟੀ ਆਸਾਨੀ ਨਾਲ ਨਹੀਂ ਬਣਦੀ ਤਾਂ ਤੁਸੀਂ ਚੱਕਲੇ ਦੇ ਉੱਤੇ ਕੋਈ ਵੀ ਪੋਲੀਥੀਨ ਦਾ ਪੇਪਰ ਰੱਖ ਕੇ ਥੋੜ੍ਹਾ ਜਿਹਾ ਆਪਣੇ ਹੱਥਾਂ ਨੂੰ ਪਾਣੀ ਲਾ ਕੇ ਇਸ ਤਰੀਕੇ ਨਾਲ ਰੋਟੀ ਨੂੰ ਵਧਾ ਸਕਦੇ ਹੋ। ਇਸ ਤਰੀਕੇ ਨਾਲ ਰੋਟੀ ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ ਔਰ ਤੁਸੀਂ ਜਿੰਨੀ ਚਾਹੋ ਉਨੀ ਪਤਲੀ ਰੋਟੀ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਬਹੁਤ ਹੀ ਸਾਵਧਾਨੀ ਨਾਲ ਤੁਸੀਂ ਇਹ ਰੋਟੀ ਆਪਣੇ ਹੱਥ ਤੇ ਰੱਖ ਕੇ ਪੇਪਰ ਨੂੰ ਹਟਾ ਦੋਗੇ ਤੇ ਇਸ ਰੋਟੀ ਨੂੰ ਬਹੁਤ ਹੀ ਪਿਆਰ ਨਾਲ ਗਰਮ ਤਵੇ ਦੇ ਉੱਤੇ ਪਾ ਕੇ ਅਸੀਂ ਦੋਨੋਂ ਪਾਸੇ ਤੋਂ ਚੰਗੀ ਤਰ੍ਹਾਂ ਪਕਾ ਲੈਣੀ ਹੈ। ਜਦੋਂ ਰੋਟੀ ਨੂੰ ਦੋਨੋਂ ਪਾਸੇ ਤੋਂ ਥੋੜ੍ਹਾ ਥੋੜ੍ਹਾ ਸੇਕ ਲੱਗ ਜਾਵੇ ਤਾਂ ਤੁਸੀਂ ਉਹਨੂੰ ਡਾਇਰੈਕਟ ਗੈਸ ਦੇ ਉੱਤੇ ਵੀ ਸੇਕ ਸਕਦੇ ਹੋ। ਉਹਦੇ ਵਾਸਤੇ ਜਾਂ ਤਾਂ ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਝਰਨੀ ਨੂੰ ਰੱਖ ਕੇ ਉਹਦੇ 'ਤੇ ਰੋਟੀ ਰਾੜ ਸਕਦੇ ਹੋ, ਜਾਂ ਤੁਸੀਂ ਚਾਹੋ ਤਾਂ ਡਾਇਰੈਕਟ ਗੈਸ ਦੇ ਉੱਪਰ ਵੀ ਰਾੜ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇਹ ਰੋਟੀ ਬਣਾ ਕੇ ਤਿਆਰ ਕਰ ਲੈਣੀ ਹੈ। ਇਸ ਤਰੀਕੇ ਨਾਲ ਰੋਟੀ ਸਾਡੀ ਪੱਕ ਕੇ ਤਿਆਰ ਹੋ ਜਾਏਗੀ। ਇਸੇ ਤਰੀਕੇ ਨਾਲ ਤੁਸੀਂ ਬਾਕੀ ਦੀਆਂ ਰੋਟੀਆਂ ਨੂੰ ਵੀ ਤਿਆਰ ਕਰ ਲੈਣਾ। ਤੇ ਆਓ ਹੁਣ ਅਸੀਂ ਇਸ ਮਿੱਠੀ ਮਿੱਠੀ ਠੰਡ 'ਚ ਇਸ ਗਰਮਾ ਗਰਮ ਸਾਗ ਔਰ ਰੋਟੀ ਨੂੰ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ, ਜਿਹਦੇ ਵਾਸਤੇ ਤੁਸੀਂ ਨਾਲ ਮੂਲੀਆਂ, ਹਰੀ ਮਿਰਚ ਜਾਂ ਕਿਸੇ ਵੀ ਤਰੀਕੇ ਦਾ ਸਲਾਦ ਜ਼ਰੂਰ ਕੱਟਿਓ। ਔਰ ਅਗਰ ਤੁਹਾਡੇ ਕੋਲ ਘਰ ਦਾ ਕੱਢਿਆ ਹੋਵੇ ਮੱਖਣ, ਉਹਨੂੰ ਸਾਗ 'ਚ ਪਾਓ, ਜਾਂ ਤੁਹਾਡੇ ਕੋਲ ਦੇਸੀ ਘੀ ਹੋਵੇ, ਉਹਨੂੰ ਵੀ ਤੁਸੀਂ ਸਾਗ 'ਚ ਪਾ ਕੇ ਇਸ ਰੋਟੀ ਨਾਲ ਸਰਵ ਕਰ ਸਕਦੇ ਹੋ।
ਔਰ ਇਹ ਇੰਨੀ ਸਵਾਦਿਸ਼ਟ ਰੈਸਪੀ ਹੈ ਕਿ ਪੰਜਾਬ ਦੇ ਹਰ ਘਰ 'ਚ ਪਸੰਦ ਕੀਤੀ ਜਾਂਦੀ ਹੈ। ਤੇ ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਇਸ ਸਾਗ ਨੂੰ ਔਰ ਮੱਕੀ ਦੀ ਰੋਟੀ ਨੂੰ ਬਣਾ ਕੇ ਜ਼ਰੂਰ ਦੇਖਿਓ। ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।